ਹਾਂਜੀ ਵੀਰ ਜੀ।
ਸੋ ਸਭ ਤੋਂ ਪਹਿਲਾਂ ਅੱਜ ਸਾਡੇ ਜਿਹੜੇ ਖੇਤ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਗਾਂਹ ਵਧੂ ਕਿਸਾਨ ਸਰਦਾਰ ਦਰਬਾਰਾ ਸਿੰਘ ਲੀਹਾਂ ਤੋਂ, ਜੋ ਕਿ ਸਾਡੇ ਖੇਤੀਬਾੜੀ ਵਿਭਾਗ ਦੇ ਨਾਲ ਕਈ ਸਾਲਾਂ ਤੋਂ ਜੁੜੇ ਹੋਏ ਆ, ਤੋ ਸਾਡੇ ਜਿਵੇਂ ਅਸੀਂ ਇਹਨਾਂ ਨੂੰ ਗਾਈਡ ਕਰਦੇ ਆ, ਉਵੇਂ ਹੀ ਨਾਲ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹ ਜਿਹੜੀਆਂ ਵਿਧੀਆਂ, ਜਿਵੇਂ ਕੋਈ ਨਵੀਂ ਟੈਕਨੋਲੋਜੀ ਆਉਂਦੀ ਆ, ਉਹਨੂੰ ਅਪਣਾਉਂਦੇ ਆ। ਸੋ ਅੱਜ ਇਹਨਾਂ ਦੇ ਖੇਤਾਂ ਦੇ ਵਿੱਚ ਆਪਾਂ ਜਿਹੜੀ ਸਿੱਧੀ ਬਿਜਾਈ ਜਿਹੜੀ ਹੈਗੀ ਆ DSR ਵਿਧੀ ਰਾਹੀਂ ਵੀ ਕਰਾ ਰਹੇ ਆ ਤੇ ਬੈੱਡ ਤੇ ਵੀ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਆਪਣੇ ਡਾਕਟਰ ਬਲਦੇਵ ਸਿੰਘ ਜੀ, ਜੋ ਕਿ ਜੁਆਇੰਟ ਡਾਇਰੈਕਟਰ ਰਿਟਾਇਰ ਹੋਏ ਆ, ਪਰ ਉਹ ਪਹਿਲੋਂ ਵੀ ਜਿਹੜੇ ਚੀਫ ਸੀਗੇ ਇੱਥੇ, ਤੇ ਉਦੋਂ ਵੀ ਜਿਹੜੇ ਹੈਗੇ ਆ ਖੇਤਾਂ ਦੇ ਵਿੱਚ ਜਾ ਕੇ ਕਿਸਾਨਾਂ ਨੂੰ ਨਵੀਂ ਟੈਕਨੋਲੋਜੀ, ਨਵੀਂ ਕੋਈ ਆਉਣੀ ਚੀਜ਼ ਆ, ਉਹਦੇ ਬਾਰੇ ਅਵੇਅਰ ਕਰਨਾ, ਆਪ ਜਾ ਕੇ ਉਹਨਾਂ ਦੀਆਂ ਪ੍ਰਦਰਸ਼ਨੀਆਂ ਲਗਾਉਣੀਆਂ। ਸੋ ਅੱਜ ਉਚੇਚੇ ਤੌਰ ਤੇ ਉਹਨਾਂ ਨੇ ਜਿਹੜਾ ਇੱਥੇ ਆਏ ਆ ਸਾਡੇ ਸਰਕਲ ਦੇ ਵਿੱਚ, ਮੈਂ ਬਤੌਰ ਖੇਤੀਬਾੜੀ ਵਿਭਾਗ ਦੇ ਤਰਫੋਂ ਉਹਨਾਂ ਨੂੰ ਵੀ ਜੀ ਆਇਆਂ ਆਖਦਾ, ਕਿਉਂਕਿ ਉਹਨਾਂ ਦੀ ਸੇਧ ਦੇ ਨਾਲ ਹੀ ਹੋਰ ਕਿਸਾਨਾਂ ਨੂੰ ਵੀ ਬਹੁਤ ਜਿਹੜਾ ਹੈਗਾ ਇਹ ਤੋਂ ਪ੍ਰਭਾਵਿਤ ਹੋਏ ਆ, ਜਿਹਦੇ ਨਾਲ ਸਾਡੇ ਜਿਹੜੀ ਆ ਪਾਣੀ ਦਾ ਪੱਧਰ ਜਿਹੜਾ ਦਿਨ ਬ ਦਿਨ ਥੱਲੇ ਜਾ ਰਿਹਾ, ਉਹਨੂੰ ਬਰਕਰਾਰ ਰੱਖਦੇ ਹੋਏ ਇਸ ਵਿਧੀ ਨੂੰ ਅਡਾਪਟ ਕਰ ਰਹੇ ਆ। ਬੈੱਡ ਦੇ ਉੱਤੇ ਵੀ ਜਿਹੜੀ ਹੈਗੀ ਆ ਬਿਜਾਈ ਕਰਾਉਣੀ ਹੈਗੀ ਆ ਆਪਣੀ ਸਿੱਧੀ ਬਿਜਾਈ, ਤਾਂ DSR ਵਿਧੀ ਰਾਹੀਂ ਵੀ। ਸੋ ਸਰਕਲ ਭੂੰਦੜੀ ਦੇ ਵਿੱਚ ਹੀ ਅਲੱਗ-ਅਲੱਗ ਪਿੰਡਾਂ ਦੇ ਵਿੱਚ ਅਸੀਂ ਇਸ ਵਿਧੀ ਰਾਹੀਂ ਜਿਹੜੀ ਹੈਗੀ 150 ਏਕੜ ਦੀ ਬਿਜਾਈ ਕਰਾ ਚੁੱਕੇ ਆ ਤੇ ਹੋਰ ਕਿਸਾਨ ਵੀਰ ਅਜੇ ਜਿਹੜੇ ਹੈਗੇ ਆ ਇਸ ਜਿਵੇਂ PR 126 ਆ, ਲੇਟ ਲੱਗਦੀ ਹੈਗੀ ਆ, ਇਸ ਵਿਧੀ ਨੂੰ ਅਪਣਾ ਰਹੇ ਆ, ਤੇ ਜਿਹਦੇ ਨਾਲ ਸਾਡੀ ਪਾਣੀ ਦੀ ਵੀ ਸੇਵਿੰਗ ਹੁੰਦੀ ਆ ਤੇ ਨਾਲ ਦੀ ਨਾਲ ਸਾਡਾ ਜਿਹੜਾ ਹੈਗਾ ਹੋਰ ਖਰਚੇ ਵੀ ਘਟਦੇ ਆ। ਜਿਵੇਂ ਆਪਾਂ ਗੱਲ ਕਰ ਲਈਏ ਕੱਦੂ ਦੀ ਜਾਂ ਲੇਬਰ ਦੀ ਲਵਾਈ ਆ, ਉਹ 4000 ਆ, ਕੱਦੂ ਤੇ ਜਿਹੜਾ ਖਰਚਾ ਲਗਭਗ ਆਪਣਾ 2000 ਆ, ਉਹ ਆ ਜਾਂਦਾ। ਸੋ ਪਹਿਲੇ ਸਟੈਪ ਤੇ ਜਿਹੜਾ ਹੈਗਾ ਸਾਡਾ 8 ਤੋਂ 10,000 ਦੇ ਵਿੱਚ ਜਿਹੜੀ ਸਾਡੀ ਸੇਵਿੰਗ ਹੁੰਦੀ ਆ, ਜੋ ਕਿ ਇਹ ਕਿਸਾਨ ਦੀ ਜਿਹੜੀ ਬਚਤ ਹੈਗੀ ਆ, ਝਾੜ ਵੀ ਵਧੀਆ ਆਊਗਾ। ਅਸੀਂ ਲੋਕੇਸ਼ਨ ਜਿਹੜੀ ਹੈਗੀ ਆ ਔਨ ਰੋਡ ਆ, ਤਾਂ ਜੋ ਕਿ ਹੋਰ ਕਿਸਾਨ ਵੀ ਜਦੋਂ ਇੱਥੋਂ ਲੰਘਣਗੇ ਤਾਂ ਉਹ ਦੇਖਣਗੇ ਵੀ ਇਹ ਵਾਕਿਆ ਹੀ ਕਾਮਯਾਬ ਆ, ਇਹਦਾ ਝਾੜ ਵੀ ਅੱਛਾ ਹੈਗਾ, ਸਾਡੇ ਖਰਚੇ ਵੀ ਘਟਦੇ ਆ। ਇਸ ਤੋਂ ਅਵੇਅਰ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਸਾਨ ਵੀ ਅਡਾਪਟ ਕਰਨਗੇ। ਸੋ ਮੈਂ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦਾ, ਜੋ ਕਿ ਸਾਡੇ CM ਸਾਹਿਬ, ਉਹਨਾਂ ਦਾ ਵੀ ਇਹੀ ਹੈਗਾ ਵੀ ਕਿਸਾਨਾਂ ਨੂੰ ਅਵੇਅਰ ਕਰਕੇ ਉਹਨਾਂ ਨੂੰ ਜਿਹੜੀ ਇਸ ਟੈਕਨੋਲੋਜੀ ਵੱਲ ਉਹਨਾਂ ਨੂੰ ਜਿਹੜਾ ਅਪਣਾਇਆ ਜਾਵੇ, ਤਾਂ ਜੋ ਕਿ ਹੋਰ ਕਿਸਾਨ ਜਿਹੜਾ ਵੀਰ ਵੀ ਇਹ ਵਿਧੀ ਅਪਣਾ ਕੇ ਪਾਣੀ ਦੀ ਸੇਵਿੰਗ ਕਰ ਸਕਣ। ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ। Thank you.
ਸਿੱਧੀ ਬਿਜਾਈ ਦੀ ਪਾਣੀ ਦੀ ਬਚਤ ਕਿੰਨੀ ਹੁੰਦੀ ਹੈ?
ਜੇ ਆਪਾਂ ਗੱਲ ਕਰੀਏ ਦੂਜੇ, ਜੇ ਆਪਾਂ ਕੱਦੂ ਨਾਲ ਕਰਦੇ ਹੈਗੇ ਆ, ਤਾਂ ਇਹਦੇ ਪੈਰਲਲ ਸਾਡਾ ਜਿਹੜਾ ਹੈਗਾ ਵਾ 50% ਪਾਣੀ ਦੀ ਸੇਵਿੰਗ ਹੁੰਦੀ ਹੈ।
ਦੂਜੇ ਨਾਲ
ਜੋ ਕਿ ਇਹਦੇ ਵਿੱਚ ਸਾਡੇ 16 17 ਪਾਣੀ ਦੇ ਵਿੱਚ ਸਾਡਾ ਜਿਹੜਾ ਹੈਗਾ ਵਾ ਬਾਰਿਸ਼ਾਂ ਵੀ ਹੋ ਜਾਣ ਤਾਂ ਪਾਣੀ ਦੀ ਲੋੜ ਨਹੀਂ ਪੈਂਦੀ ਹੈਗੀ। ਪਹਿਲਾ ਜਿਹੜਾ ਹੈਗਾ ਪਾਣੀ ਆ, ਜਿਵੇਂ ਅੱਜ ਅਸੀਂ ਤਰ ਵੱਤਰ ਦੇ ਵਿੱਚ ਬਿਜਾਈ ਕਰਤੀ ਆ, 21 ਦਿਨ ਬਾਅਦ ਅਸੀਂ ਪਹਿਲਾ ਪਾਣੀ ਦੇਣਾ। ਜੋ ਤੁਹਾਡੀ ਜਿਹੜਾ ਹੈਗਾ ਜੇ ਆਪਾਂ ਕੱਦੂ ਵਿੱਚ ਕਰੀਏ ਤਾਂ ਆਪਾਂ ਡੇਲੀ ਪਾਣੀ ਜਿਹੜਾ ਹੁੰਦਾ ਉਹਦੇ ਵਿੱਚ ਆਪਾਂ ਯੂਜ਼ ਕਰਦੇ ਆ, ਜਿਹਦੇ ਨਾਲ ਪਾਣੀ ਦੀ ਸਾਡੀ ਕਾਫੀ ਸੇਵਿੰਗ ਹੁੰਦੀ ਆ। ਇੱਕ ਤਾਂ ਪਾਣੀ ਦੀ ਸੇਵਿੰਗ ਨਹੀਂ ਹੈਗੀ, ਜੇ ਆਪਾਂ ਕੱਦੂ ਕਰਦੇ ਹੈਗੇ ਆ ਤਾਂ ਉਹਦੇ ਵਿੱਚ ਜਦੋਂ ਮੋਇਸਚਰ ਪੈਦਾ ਹੁੰਦਾ, ਜ਼ਿਆਦਾ ਹੀਟ ਹੁੰਦੀ ਆ ਤੇ ਸਾਡੇ 'ਚ ਜਿਹੜੀਆਂ ਜ਼ਹਿਰੀਲੀਆਂ ਗੈਸਾਂ ਨਿਕਲਦੀਆਂ, ਜਿਹੜੀ ਸਾਡੇ ਵਾਤਾਵਰਨ ਨੂੰ ਖਰਾਬ ਕਰਦੀਆਂ, ਜਿਵੇਂ ਮੀਥੇਨ ਵਰਗੀਆਂ ਗੈਸਾਂ, ਉਹ ਵੀ ਸਾਡੀ ਜਿਹੜੀਆਂ ਪ੍ਰਦੂਸ਼ਣ ਕਰਦੀਆਂ। ਸੋ ਇਹੋ ਜਿਹੀਆਂ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਸਾਨੂੰ ਬਹੁਤ ਪੋਲਿਊਸ਼ਨ ਤੋਂ ਵੀ ਰਹਿਤ ਕਰਦੇ ਹੈਗੇ ਤੇ ਸਾਡੇ ਖਰਚੇ ਵੀ ਘਟਦੇ ਹੈਗੇ ਤੇ ਪਾਣੀ ਦੀ ਸੇਵਿੰਗ।
ਸਿੱਧੀ ਬਿਜਾਈ ਨਾਲ ਕਦੋਂ ਪੁੱਗਰ ਕੇ ਬਾਹਰ ਆ ਜਾਂਦਾ ਬੀਜ?
ਇਹ ਜੇ ਆਪਾਂ ਤਰ ਵੱਤਰ ਦੇ ਵਿੱਚ ਆਪਾਂ ਜੇ ਅੱਜ ਕਰਤੀ ਹੈਗੀ ਆ ਤਾਂ ਇਹ ਤੀਜੇ ਚੌਥੇ ਦਿਨ ਜਿਹੜਾ ਹੈਗਾ ਜਰਮੀਨੇਸ਼ਨ ਜਿਹੜੀ ਹੈਗੀ ਆ ਬਾਹਰ ਆਉਣੇ ਸ਼ੁਰੂ ਹੋ ਜਾਂਦੇ ਆ। ਤਾਂ ਜੋ ਕਿ ਹੈਗਾ ਹੌਲੀ ਹੌਲੀ ਜੇ ਤਰ ਵੱਤਰ ਆਪਣੇ ਟੈਂਪਰੇਚਰ ਅਨੁਕੂਲ ਹੈਗਾ ਤੇ 21 ਦਿਨ ਬਾਅਦ ਆਪਾਂ ਜਿਹੜੇ ਹੈਗਾ ਪਾਣੀ ਜਿਹੜਾ ਹੈਗਾ ਪਹਿਲਾ ਪਾਣੀ ਲਾ ਦੇਣਾ ਹੈਗਾ। ਤੇ ਜਿਹੜੀ ਹੈਗੀ ਪੈਸਟੀਸਾਈਡ ਦੀ ਜਿਹੜੀ ਹੈਗੀ ਕੋਈ ਦਵਾਈ ਆ, ਇਹ ਸਟੌਂਪ ਆ, ਉਹ ਆਪਾਂ ਨਾਲ ਹੀ ਜਿਹੜੇ ਹੈਗਾ ਸਪਰੇਅ ਹੋ ਜਾਂਦੀ ਆ ਤੇ ਜਿਹਦੇ ਨਾਲ ਸਾਡੀ ਨਦੀਨ ਦੀ ਕੋਈ ਸਮੱਸਿਆ ਨਹੀਂ ਆਉਂਦੀ। ਕਿਉਂਕਿ ਕਿਸਾਨਾਂ ਨੇ ਪਿਛਲੇ ਵਾਰ ਬੀਜਿਆ ਸੀ, ਉਹ ਆਪ ਕਿਸਾਨ ਦੱਸਦੇ ਆ, ਸਾਡੇ ਦਰਬਾਰਾ ਸਿੰਘ ਜੀ ਤੁਹਾਨੂੰ ਆਪ ਹੀ ਦੱਸਣਗੇ ਉਹਨਾਂ ਦਾ ਝਾੜ ਕਿੰਨਾ ਹੈ, ਕਿਉਂ ਪਿਛਲੇ ਸਾਲ ਵੀ ਇਹਨਾਂ ਨੇ 5-6 ਏਕੜ ਜਿਹੜਾ ਸਿੱਧੀ ਬਿਜਾਈ ਨਾਲ ਕੀਤੇ ਸੀਗੇ। ਸੋ ਐਰਕੀ ਇਹਨਾਂ 9 ਏਕੜ ਕਰਨੀ ਹੈਗੀ ਆ। ਤਾਂ ਸੋ ਜੇ ਇਹਨਾਂ ਨੂੰ ਪਿਛਲੀ ਵਾਰ ਵਧੀਆ ਰਿਹਾ ਰਿਜ਼ਲਟ ਤੇ ਤਾਂ ਹੀ ਕਿਸਾਨ ਵੀਰ ਨੇ ਐਰਕੀ ਅਡਾਪਟ ਕੀਤਾ ਹੈ ਨਾ।
ਠੀਕ ਹੈ ਜੀ, ਓਕੇ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ ਸਿੱਧੀ ਬਿਜਾਈ ਬਾਰੇ ਜੀ?
ਮੈਂ ਤਾਂ ਇਹ ਗੱਲ ਵੀ ਜਿਵੇਂ ਖੇਤੀਬਾੜੀ ਮਹਿਕਮੇ ਦੀਆਂ ਹਦਾਇਤਾਂ ਤੇ ਜਿਵੇਂ ਸਰਕਾਰ ਅੱਜ ਕੱਲ੍ਹ ਕਹਿ ਰਹੀ ਹੈ ਵੀ ਪਾਣੀ ਦੀ ਬਚਤ ਵਾਸਤੇ ਇਹ ਜ਼ਰੂਰੀ ਆ ਵੀ ਅਸੀਂ ਕੱਦੂ ਦੀ ਵਿਧੀ ਛੱਡ ਕੇ ਉਹ ਨਵੀਆਂ ਕੋਈ ਵਿਧੀ ਅਪਣਾਈਏ। ਉਹਦੇ ਵਿੱਚੋਂ ਸਾਰਿਆਂ ਨਾਲੋਂ ਸਿੱਧੀ ਬਿਜਾਈ ਵਾਲੀ ਵਿਧੀ ਠੀਕ ਹੈ। ਇਹਦੇ ਫਾਇਦੇ ਵੀ ਬਹੁਤ ਆ। ਵੱਡੀ ਗੱਲ ਤਾਂ ਵੀ ਸਾਡੇ ਮਸ਼ੀਨਰੀ ਦਾ ਟੁੱਟ ਫੁੱਟ ਨਹੀਂ ਹੁੰਦੀ ਜ਼ਿਆਦਾ ਤੇ ਪਾਣੀ ਦੀ ਬਹੁਤ ਬਚਤ ਆ। ਤੇ ਬਾਕੀ ਜਿਹੜੀਆਂ ਇਹਦੇ 'ਚ ਆਮ ਵੱਡੀਆਂ ਸਮੱਸਿਆ ਨਦੀਨ ਦੀ ਕਹਿੰਦੇ ਹੁੰਦੇ ਆ, ਉਹ ਅਸੀਂ ਪਿਛਲੇ ਸਾਲ ਵੀ ਦੇਖਿਆ ਵੀ ਉਹ ਦਵਾਈ ਦੇ ਨਾਲ ਕੰਟਰੋਲ ਕੀਤੀ ਜਾਂਦੀ ਆ। ਕੋਈ ਏਡੀ ਕੋਈ ਬਾਹਲੀ ਸਮੱਸਿਆ ਆਉਂਦੀ ਹੋਈ ਨਹੀਂ, ਕਿਉਂ ਜਾਂ ਬਿਜਾਈ ਦੇ ਸਮੇਂ ਅਸੀਂ ਸਟੌਂਪ ਕਰ ਦਿੰਦੇ ਆ ਸਪਰੇਅ, ਉਹਦੇ ਨਾਲ ਬਹੁਤ ਘੱਟ ਹੁੰਦਾ।
ਝਾੜ ਦਾ ਫਰਕ ਪੈਂਦਾ ਜੀ?
ਝਾੜ ਦਾ ਬਿਲਕੁਲ।
ਵੱਧ ਪੈਂਦਾ?
ਪਿਛਲੇ ਸਾਲ ਮੇਰਾ 31 ਕੁਆਂਟਲ ਦਾ ਪਰ ਏਕੜ ਦਾ ਝਾੜ ਰਿਹਾ ਤੇ ਕੱਦੂ ਵਾਲੇ ਝੋਨੇ ਦਾ ਵੀ ਓਨਾ ਸੀ, ਓਨਾ ਹੀ ਇਸ
ਯਾਨੀ ਕਿ ਦੂਸਰੀ ਬਿਜਾਈ ਨਾਲੋਂ ਸਿੱਧੀ ਬਿਜਾਈ ਬੈਸਟ ਆ।
ਉਹ ਹਾਂ, ਦੂਜੀ ਬਿਜਾਈ ਨੂੰ ਬਹੁਤ ਵਧੀਆ ਹੈਗੀ ਆ, ਠੀਕ ਆ ਵੀ ਪਰ ਪਾਣੀ ਦੀ ਬਚਤ ਇਹਦੇ ਨਾਲ ਮੇਰੇ ਹਿਸਾਬ ਨਾਲ ਤਾਂ 50% ਤੋਂ ਹੀ ਵੱਧ ਹੁੰਦੀ ਹੈ, ਕਿਉਂ 21 ਦਿਨ ਤਾਂ ਹੁਣ ਇਹਨੂੰ ਪਹਿਲਾਂ ਨਹੀਂ ਪਾਣੀ ਲਾਉਣਾ, 21 ਦਿਨ ਦਾ ਤਾਂ ਇਹ ਰੱਖ ਲਓ।
ਪਾਣੀ ਦੀ ਬਚਤ ਹੁੰਦੀ ਆ।
ਫਿਰ ਬਾਰਿਸ਼ਾਂ ਦੇ ਵਿੱਚ ਮਹੀਨਾ, ਉਹ ਬਾਰਿਸ਼ਾਂ ਦੇ ਵਿੱਚ ਇਹਨੂੰ ਪਾਣੀ ਨਹੀਂ ਲਾਉਣਾ ਪੈਂਦਾ।
ਸਾਉਣ ਮਹੀਨੇ।
ਤੇ ਬਾਅਦ ਦੇ ਵਿੱਚ ਝੋਨਾ ਬੂਝਾ ਮਾਰ ਜਾਂਦਾ ਤੇ ਛਾਂ ਕਰ ਜਾਂਦਾ, ਫਿਰ ਇਹਨੂੰ ਟਾਈਮ ਨਾਲ ਪੰਜੀ ਸੱਤੀ ਦਸੀਂ ਦਿਨ ਵੀ ਪਾਣੀ ਲਾਉਣ ਦੀ ਲੋੜ ਆ। ਪਾਣੀ ਦੀ ਬਹੁਤ ਬਚਤ ਆ। ਤੇ ਬਾਕੀ ਇਉਂ ਵੀ ਜਿਹੜੀ ਇਹ ਮਥੈਨ ਗੈਸ ਹੁੰਦੀ ਆ ਪੈਦੇ, ਉਹ ਨਹੀਂ ਹੁੰਦੀ, ਉਹ ਤੋਂ ਬਹੁਤ ਬਚਤ ਆ। ਤੇ ਸਾਨੂੰ ਜ਼ਰੂਰੀ ਆ, ਸਮੇਂ ਦੀ ਲੋੜ ਆ ਵੀ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਮੌਸਮ, ਹਵਾ ਤੇ ਪਾਣੀ ਨੂੰ ਬਚਾ ਕੇ, ਹਵਾ ਨੂੰ ਸ਼ੁੱਧ ਰੱਖੀਏ ਤੇ ਪਾਣੀ ਦੀ ਬਚਤ ਕਰੀਏ, ਜੋ ਅਸੀਂ ਆਪਣੀਆਂ ਅਗਲੀਆਂ ਪੀੜ੍ਹੀਆਂ ਵਾਸਤੇ ਛੱਡ ਸਕੀਏ ਪਾਣੀ।
ਠੀਕ ਹੈ ਜੀ। ਹਾਂਜੀ ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਸਿੱਧੀ ਬਿਜਾਈ ਬਾਰੇ ਜੀ?
ਅੱਜ ਕੱਲ੍ਹ ਜੋ ਪੰਜਾਬ ਦੇ ਦੋ ਮਸਲੇ ਨੇ ਜਿਹੜੇ, ਇੱਕ ਤਾਂ ਸਾਡਾ ਵਾਤਾਵਰਨ ਤੇ ਦੂਸਰਾ ਸਾਡਾ ਜਿਹੜਾ ਪਾਣੀ ਦੀ ਜਿਹੜੀ ਆ ਉਹ ਸਾਂਭ ਸੰਭਾਲ ਸਭ ਤੋਂ ਅਹਿਮ ਆ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਅਸੀਂ ਪਾਣੀ ਕਿਸ ਤਰ੍ਹਾਂ ਉਹਨਾਂ ਨੂੰ ਬਚਾ ਕੇ ਦੇਣਾ। ਸੋ ਮੈਂ ਸਮਝਦਾ ਕਿ ਇਹ ਜਿਹੜਾ ਮਿਸ਼ਨ ਆ, ਡਾਕਟਰ ਕਾਹਨ ਸਿੰਘ ਪੰਨੂ ਜਿਹੜੇ ਸੈਕਟਰੀ ਐਗਰੀਕਲਚਰ ਰਹੇ ਨੇ, ਐਜੂਕੇਸ਼ਨ ਇਰੀਗੇਸ਼ਨ ਸੈਕਟਰੀ ਰਹੇ ਨੇ, ਡੀਸੀ ਅੰਮ੍ਰਿਤਸਰ ਰਹੇ ਨੇਗੇ, ਉਹਨਾਂ ਨੇ ਬੀੜਾ ਚੁੱਕਿਆ ਕਿ ਆਪਾਂ ਕਿਤੇ ਨਾ ਕਿਤੇ ਪੰਜਾਬ ਦੇ ਜਿਹੜੇ ਕਿਸਾਨ ਆ ਉਹਨਾਂ ਦਾ ਦੁੱਖ ਦਰਦ ਤੇ ਉਹਨਾਂ ਨੂੰ ਕਿਵੇਂ ਆਪਾਂ ਪਾਣੀ ਦੇ ਸਰੋਤ ਆ ਜਿਹੜੇ ਲੰਮਾ ਸਮਾਂ ਜਿਹੜੇ ਆ ਸਾਡੀ ਟਿਕਾਊ ਖੇਤੀ ਕਿਸ ਤਰ੍ਹਾਂ ਹੋ ਸਕਦੀ ਆ। ਜੇ ਸਾਡੇ ਕੋਲੇ ਪਾਣੀ ਹੋਊਗਾ ਤਾਂ ਹੀ ਸਾਡੀ ਖੇਤੀ ਹੋਊਗੀ। ਸੋ ਅਸੀਂ ਜਿਹੜੀ ਆ ਤਕਨਾਲੋਜੀ ਜਿਹੜੀ ਖੇਤੀਬਾੜੀ ਵਿਭਾਗ ਵੱਲੋਂ ਜਿਹੜੀ ਆ ਡਾਕਟਰ ਸ਼ੇਰਜੀਤ ਸਿੰਘ ਹਮੇਸ਼ਾ ਜਿਹੜੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਨਵੀਂ ਤਕਨਾਲੋਜੀ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਾਂ ਕਿਸੇ ਕੰਪਨੀਆਂ ਵੱਲੋਂ ਜਾਂ ਕਿਸੇ ਹੋਰ ਯੂਨੀਵਰਸਿਟੀਆਂ ਵੱਲੋਂ ਕੱਢੀ ਜਾਂਦੀ ਆ, ਉਹਨਾਂ ਨੂੰ ਕਿਸਾਨਾਂ ਦੇ ਖੇਤਾਂ ਦੇ ਵਿੱਚ ਲਿਆ ਕੇ ਉਸ ਟੈਕਨਾਲੋਜੀ ਨੂੰ ਪਰਖਦੇ ਆ। ਸੋ ਅੱਜ ਮੈਨੂੰ ਖੁਸ਼ੀ ਆ ਸਰਦਾਰ ਦਰਬਾਰਾ ਸਿੰਘ ਪਿੰਡ ਲੀਹਾਂ ਜਿਹੜੇ ਕਿ ਬਹੁਤ ਅਗਾਂਹ ਵਧੂ ਕਿਸਾਨ ਨੇਗੇ, ਕਿਉਂਕਿ ਹਰ ਕੋਈ ਕਿਸਾਨ ਜਿਹੜਾ ਉਹ ਇੰਨਾ ਜਿਗਰਾ ਨਹੀਂ ਰੱਖਦਾ ਕਿ ਉਹ ਟੈਕਨਾਲੋਜੀ ਨੂੰ ਆਪਦੇ ਖੇਤ ਦੇ ਵਿੱਚ ਪਰਖ ਲਵੇ। ਸਾਡੀ ਜਿਹੜੀ ਲੈਂਡ ਹੋਲਡਿੰਗ ਆ ਉਹ ਵੀ 2, 4, 5 ਏਕੜ ਤੱਕ ਆ। ਸੋ ਮੈਂ ਸਮਝਦਾ ਅੱਜ ਸਰਦਾਰ ਦਰਬਾਰਾ ਸਿੰਘ ਉਹਨਾਂ ਦੀ ਸ਼ਾਬਾਸ਼ ਆ ਕਿ ਇਹਨਾਂ ਨੇ ਕਿਹਾ ਡਾਕਟਰ ਸਾਹਿਬ ਸਾਨੂੰ ਜਿਹੜੀ ਟੈਕਨਾਲੋਜੀ ਤੁਸੀਂ ਸਾਡੇ ਖੇਤ ਦੇ ਵਿੱਚ ਵਰਤਣੀ ਆ ਤਾਂ ਉਹ ਜਿਹੜੀ ਕਿਸਾਨ ਪੱਖੀ ਹੋਵੇ, ਵਾਤਾਵਰਨ ਪੱਖੀ ਹੋਵੇ ਤੇ ਐਨਵਾਇਰਮੈਂਟ ਜਿਹੜੀ ਆ ਉਹ ਉਸ ਪੱਖੀ ਹੋਵੇ। ਸੋ ਅੱਜ ਇਹ ਜਿਹੜੀ ਟੈਕਨੀਕ ਆ ਝੋਨੇ ਦੀ ਸਿੱਧੀ ਬਿਜਾਈ, ਜਿਹਨੂੰ ਅਸੀਂ DRS ਵਿਧੀ ਵੀ ਕਹਿ ਦਿੰਦੇ ਆ, ਤੇ ਦੂਜੇ ਪਾਸੇ ਇੱਕ ਹੋਰ ਨਵੀਂ ਟੈਕਨਾਲੋਜੀ ਜਿਹੜੀ ਆ SRB, seeding of rice on beds, ਉਹ ਤੁਹਾਨੂੰ ਇਧਰਲੇ ਪਾਸੇ 1 ਏਕੜ ਦੇ ਵਿੱਚ ਅਸੀਂ ਲਾਵਾਂਗੇ। ਉਹ ਇਸ ਤੋਂ ਵੀ ਜਿਹੜੀ ਆ ਟੈਕਨਾਲੋਜੀ ਫਾਈਨ ਆ, ਉਹਦੇ ਵਿੱਚ ਸਿਰਫ ਜਿਹੜਾ 40% ਜਿਹੜਾ ਜ਼ਮੀਨ ਦੇ ਵਿੱਚ ਪਾਣੀ ਲੱਗਦਾ ਤੇ ਉਹਦੇ ਨਾਲ ਸਿੱਧੀ ਬਿਜਾਈ ਨਾਲੋਂ ਉਸ ਦੇ ਵਿੱਚ ਜਿਹੜੀ SR ਵਿਧੀ ਆ, seeding of rice on beds, ਉਹਦੇ ਵਿੱਚ ਪਾਣੀ ਦੀ ਬਚਤ ਵੀ ਜ਼ਿਆਦਾ ਹੁੰਦੀ ਆ। ਕਿਉਂਕਿ ਅੱਜ ਕੱਲ੍ਹ ਜਿਹੜੀ ਡਾਕਟਰ ਸ਼ੇਰਜੀਤ ਸਿੰਘ ਉਹਨਾਂ ਨੇ ਵੀ ਦੱਸਿਆ ਕਿ ਲੇਬਰ ਦੀ ਸਮੱਸਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਗੰਭੀਰ ਹੁੰਦੀ ਜਾਣੀ ਆ। ਤੇ ਜਦੋਂ ਅਸੀਂ ਝੋਨਾ ਲਾਉਂਦੇ ਆ ਜੂਨ, 15 ਜੂਨ ਤੋਂ ਬਾਅਦ ਤਕਰੀਬਨ ਸਾਰਾ ਪੰਜਾਬ ਹੀ ਜਿਹੜਾ ਇੱਕ ਛੱਪੜ ਜਿਹੜਾ ਉਹ ਸਮੁੰਦਰ ਬਣ ਜਾਂਦਾ। ਤੇ ਜਿਹੜਾ ਇਸ ਟਾਈਮ ਦੇ ਵਿੱਚ ਜਿਹੜੀ ਆ ਇਵੈਪੋ ਟਰਾਂਸਪੋਰਟੇਸ਼ਨ ਰੇਟ ਆ ਜਿਹੜਾ ਉਹ ਵੱਧ ਜਾਂਦਾ, ਕਿਉਂਕਿ ਜਿੰਨਾ ਅਸੀਂ ਪਾਣੀ ਲਾਉਂਦੇ ਆ ਬੂਟਿਆਂ ਦੇ ਰਾਹੀਂ ਜਿਹੜਾ ਉਹ ਹਵਾ ਦੇ ਵਿੱਚ ਜਾਂਦਾ ਤੇ ਸਾਡਾ ਪਾਣੀ ਆ ਜਿਹੜਾ ਜ਼ਮੀਨ ਦੇ ਵਿੱਚ ਨਹੀਂ ਜਾਂਦਾ। ਸੋ ਇਹ ਜਿਹੜੀ ਵਿਧੀ ਆ, ਜਿਹੜੀ SR ਵਿਧੀ ਆ, ਜਿਹੜੀ ਆ seeding of rice on beds ਤੇ ਸਿੱਧੀ ਬਿਜਾਈ, ਤਾਂ ਇਹਨਾਂ ਦੇ ਨਾਲ ਸਾਡਾ ਪਾਣੀ ਆ ਜਿਹੜਾ ਉਹ ਰੀਚਾਰਜ ਵੀ ਹੁੰਦਾ, ਸਾਡਾ ਜ਼ਮੀਨੀ ਪਾਣੀ ਦੇ ਵਿੱਚ ਜਾ ਕੇ ਇਹ ਪਾਣੀ ਮਿਲਦਾ ਵੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਕੱਦੂ ਕਰਨਾ ਛੱਡ ਕੇ ਇਸ ਵਿਧੀ ਦੇ ਨਾਲ ਝੋਨਾ ਅਸੀਂ ਬੀਜਣਾ ਸ਼ੁਰੂ ਕਰੀਏ। ਮੈਂ ਸਮਝਦਾ ਪੰਜਾਬ ਦਾ ਪਾਣੀ ਵੀ ਬਚੂਗਾ ਤੇ ਜਿਹੜਾ ਵਾਤਾਵਰਨ ਆ ਉਹ ਵੀ ਵਧੀਆ ਹੋਊਗਾ। ਤੇ ਦੂਜਾ ਕਿਸਾਨ ਵੀਰ ਜਿਹੜਾ ਸੁੱਕਾ ਕੱਦੂ, ਜਿਹੜਾ ਦੂਜਾ ਕੱਦੂ ਆ ਜਿਹੜਾ ਉਹਦੇ ਵਿੱਚ ਆਪਾਂ ਆਮ ਤੌਰ ਤੇ ਕੱਦੂ ਕਰਦੇ ਆ, ਤਾਂ ਦੂਜਾ ਸੁੱਕਾ ਕੱਦੂ ਵੀ ਬਹੁਤ ਸਾਰੇ ਕਿਸਾਨ ਉਸ ਟੈਕਨੋਲੋਜੀ ਨੂੰ ਵੀ ਅਪਣਾ ਰਹੇ ਨੇਗੇ। ਤਾਂ ਕੋਟਲੀ ਦੇ ਸਰਦਾਰ ਮਨਮੋਹਨ ਸਿੰਘ ਆ, ਉਹਨਾਂ ਨੇ ਇਸ ਵਾਰ 50 ਕਿੱਲੇ ਜਿਹੜੇ ਆ ਉਹ ਲਾ ਰਿਹਾ। ਪਰਸੋਂ ਹੀ ਮੈਂ ਉਹਨਾਂ ਦੇ ਖੇਤ ਦੇ ਵਿੱਚ ਗਿਆ ਸੀਗਾ। ਸੋ ਉਸ ਦੇ ਵਿੱਚ ਵੀ ਕਿਸਾਨ ਵੀਰੋ, ਜਦੋਂ ਅਸੀਂ ਲੇਜ਼ਰ ਕਰ ਲਿਆ ਤਾਂ ਉਸ ਤੋਂ ਬਾਅਦ ਸਾਡਾ ਖੇਤ ਸੁੱਕਾ, ਉਹਦੇ ਵਿੱਚ ਪਾਣੀ ਛੱਡ ਕੇ ਪੈਡੀ ਟਰਾਂਸਪਲਾਂਟਰ ਦੇ ਨਾਲ ਅਸੀਂ ਬਿਜਾਈ ਕਰ ਸਕਦੇ ਹਾਂ ਜਾਂ ਲੇਬਰ ਦੇ ਨਾਲ ਵੀ ਕਰ ਸਕਦੇ ਹਾਂ। ਸੋ ਸਾਡਾ ਅਖੀਰ ਕਿਸਾਨ ਵੀਰੋ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਾਂ ਸਾਰੇ ਜਿੰਨੇ ਵੀ ਕਿਸਾਨ ਆ, ਸਾਡੇ ਖੇਤੀਬਾੜੀ ਮਾਹਰ ਆ, ਆਪਾਂ ਜਿਹੜੇ ਪਾਣੀ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰੀਏ। 2039 ਤੱਕ ਜਿਹੜਾ ਨਾਸਾ ਨੇ ਵੀ ਕਹਿਤਾ ਤੁਹਾਡੇ ਕੋਲੇ, ਪੰਜਾਬ ਦੇ ਕੋਲੇ ਪਾਣੀ ਪੀਣ ਨੂੰ ਨਹੀਂ ਹੋਣਾ, ਤੋਂ ਇਸ ਕਰਕੇ ਆਪਾਂ ਕੁਦਰਤੀ ਸਰੋਤ ਬਣਾਈਏ ਤੇ ਜਿਹੜੀ ਟਿਕਾਊ ਖੇਤੀ ਅਪਣਾਈਏ। ਬਹੁਤ ਬਹੁਤ ਧੰਨਵਾਦ।
ਹਾਂਜੀ।
ਅੱਜ ਸਾਡੇ ਖੇਤ ਵਿੱਚ DSR method ਤੇ ਬੈੱਡ ਦੇ ਉੱਪਰ ਝੋਨੇ ਦੀ ਬਿਜਾਈ ਸੰਬੰਧੀ ਖੇਤੀਬਾੜੀ ਵਿਭਾਗ ਸਰਕਲ ਭੂੰਦੜੀ ਤੋਂ ਡਾਕਟਰ ਸ਼ੇਰਜੀਤ ਮੰਡ ਜੀ, ਡਾਕਟਰ ਬਲਦੇਵ ਸਿੰਘ ਜੀ ਵਿਸ਼ੇਸ਼ ਤੌਰ ਤੇ ਆਏ ਨੇ। ਸੋ ਅਸੀਂ ਇਹਨਾਂ ਦੇ ਇੱਥੇ ਆਉਣ ਤੇ, ਸਾਨੂੰ ਇਹਨਾਂ ਨਵੀਆਂ ਵਿਧੀਆਂ ਤੋਂ ਜਾਣੂ ਕਰਵਾਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਦੀ ਨਾਲ ਅਸੀਂ ਧੰਨਵਾਦੀ ਹਾਂ ਮਾਨਵ ਵਿਕਾਸ ਸੰਸਥਾ ਦੇ ਨੁਮਾਇੰਦੇ ਸਰਦਾਰ ਬਲਜਿੰਦਰ ਸਿੰਘ ਕਿਸਾਨ ਮਿੱਤਰ ਜੀ ਦੇ ਪਿੰਡ ਭੂੰਦੜੀ ਤੋਂ, ਜਿਨ੍ਹਾਂ ਨੇ ਇਸ ਸਾਰੀ ਕਾਰਵਾਈ ਦੇ ਵਿੱਚ ਸਾਡੀ ਬਹੁਤ ਮਦਦ ਕੀਤੀ ਤੇ ਸਾਨੂੰ ਮਾਨਵ ਵਿਕਾਸ ਸੰਸਥਾ ਤੋਂ ਮਿਲ ਰਹੀਆਂ ਸਹੂਲਤਾਂ ਤੇ ਉਹਨਾਂ ਤੋਂ ਦਿੱਤੀਆਂ ਜਾ ਰਹੀਆਂ ਅਗਵਾਈ ਬਾਰੇ ਸਮੇਂ-ਸਮੇਂ ਅਗਵਾਈ ਦਿੱਤੀ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਬਲਜਿੰਦਰ ਸਿੰਘ, ਕਿਸਾਨ ਮਿੱਤਰ, ਪਿੰਡ ਭੂੰਦੜੀ ਤੋਂ ਦੁਬਾਰਾ ਫੇਰ ਤਹਿ ਦਿਲ ਤੋਂ ਡਾਕਟਰ ਬਲਦੇਵ ਸਿੰਘ ਜੀ, ਆਪਣੇ ਡਾਕਟਰ ਸ਼ੇਰਜੀਤ ਸਿੰਘ ਜੀ ਮੰਡ, ਸਾਰੇ PAU ਦਾ ਜੋ ਸਾਡੇ ਨਾਲ ਮਿਲ ਕੇ ਕੰਮ ਕਰ ਰਹੇ ਆ DSR ਤੇ, ਅਸੀਂ ਤਹਿ ਦਿਲ ਤੋਂ ਡਾਕਟਰ ਸਾਹਿਬਾਨ ਦਾ ਬਹੁਤ ਧੰਨਵਾਦ ਕਰਦੇ ਹਾਂ।
ਠੀਕ।